ਕੁਝ ਮੁੰਡੇ ਰਾਤ ਨੂੰ ਆਏ ਸੀ, ਬਾਰਾਂ ਇੱਕ ਦਾ ਟਾਈਮ ਸੀ। ਲੌਕ ਹੋਇਆ ਦਰਵਾਜ਼ਾ ਉਹਨਾਂ ਤੋੜ ਦਿੱਤਾ। ਉਹਨਾਂ ਦੇ ਹੱਥ 'ਚ ਗੰਡਾਸੇ, ਕਾਪੇ ਤੇ ਸਰੀਏ, ਸੱਬਲਾਂ, ਇਹੋ ਜਿਹੀਆਂ ਚੀਜ਼ਾਂ ਸੀ। ਮੇਰੇ ਕੱਪੜੇ ਪਾੜੇ, ਮੇਰੇ ਵਾਲ ਪੁੱਟੇ ਸੀ, ਵਾਲਾਂ ਤੋਂ ਫੜ ਕੇ ਥੱਲੇ ਸੁੱਟਿਆ। ਡੈਡੀ ਨੂੰ ਵਾਲਾਂ ਤੋਂ ਬਾਹਰ ਫੜ ਖਿੱਚ ਕੇ ਤੇ ਬਾਹਰ ਲਿਆਂਦਾ। ਦਾਤਰ ਮਾਰੇ ਉਹਨਾਂ ਦੇ, ਲੱਤ ਤੋੜੀ, ਬਾਂਹ ਵੀ ਤੋੜੀ, ਥਾਂ ਥਾਂ ਤੇ ਮਾਰ ਕੇ ਮਤਲਬ ਉਹਨਾਂ ਦੀ ਜਾਨ ਲਈ। ਕੁਝ ਮੁੰਡੇ ਰਾਤ ਨੂੰ ਆਏ ਸੀ ਤੇ ਅਸੀਂ ਸੁੱਤੇ ਪਏ ਸੀ, ਮੰਮੀ ਤੇ ਮੈਂ ਇੱਕ ਕਮਰੇ 'ਚ, ਤੇ ਤਾਇਆ ਜੀ ਆਏ ਸੀ ਤੇ ਉਹ ਵੀ ਇੱਕ ਕਮਰੇ 'ਚ ਸੁੱਤੇ ਸੀ ਡੈਡੀ ਦੇ ਨਾਲ। ਤੇ ਅਚਾਨਕ ਬਾਰਾਂ ਇੱਕ ਦਾ ਟਾਈਮ ਸੀ ਤੇ ਅਚਾਨਕ ਦਰਵਾਜ਼ਾ ਖੜਕਾਇਆ ਤੇ ਮੈਂ ਮੰਮੀ ਨੂੰ ਕਿਹਾ ਕਿ ਮੰਮੀ ਦੇਖ ਕੌਣ ਆ ਬਾਹਰ। ਜਦੋਂ ਮੰਮੀ ਉੱਠੇ, ਦਰਵਾਜ਼ਾ ਖੜਕਾਇਆ ਤੇ ਉਹ ਲੌਕ ਹੋਇਆ ਸੀਗਾ। ਲੌਕ ਹੋਇਆ ਦਰਵਾਜ਼ਾ ਉਹਨਾਂ ਤੋੜ ਦਿੱਤਾ। ਜਦੋਂ ਤੋੜਿਆ ਤੇ ਉਹ ਫਿਰ ਅੰਦਰ ਆ ਗਏ ਮੁੰਡੇ। ਉਹਨਾਂ ਦੇ ਹੱਥ 'ਚ ਗੰਡਾਸੇ, ਕਾਪੇ ਤੇ ਸਰੀਏ, ਸੱਬਲਾਂ, ਇਹੋ ਜਿਹੀਆਂ ਚੀਜ਼ਾਂ ਸੀ, ਕੁਛ ਸੰਦ ਸੀ। ਤੇ ਉਹਨਾਂ ਨੇ ਆਣ ਕੇ ਇੱਕਦਮ ਵੇਖਿਆ ਬਾਹਰ, ਜਦੋਂ ਬਲਬ ਦਾ ਚਾਨਣ ਸੀ ਤੇ ਅੰਦਰਲੀ ਉਹਨਾਂ ਲਾਈਟਾਂ ਬੁਝੀਆਂ ਹੋਈਆਂ ਸੀ। ਜਦੋਂ ਮੰਮੀ ਉੱਠੇ ਤੇ ਇੱਕ ਵਾਰੀ ਉਹਨਾਂ ਨੇ ਦੇਖਿਆ ਬਾਹਰ ਤੇ ਮੰਮੀ ਨੇ ਦੇਖ ਲਿਆ ਤੇ ਫਿਰ ਮੰਮੀ ਨੂੰ ਪਹਿਲਾਂ ਵਾਲਾਂ ਤੋਂ ਫੜ ਕੇ ਬਾਹਰ ਸੁੱਟਿਆ। ਫਿਰ ਮੇਰੇ ਵੱਲ ਆਏ, ਮੇਰੇ ਕੱਪੜੇ ਪਾੜੇ ਤੇ ਮੇਰੇ ਕੱਪੜੇ ਪਾੜੇ, ਮੇਰੇ ਵਾਲ ਪੁੱਟੇ ਸੀ, ਵਾਲਾਂ ਤੋਂ ਫੜ ਕੇ ਥੱਲੇ ਸੁੱਟਿਆ। ਤੇ ਫਿਰ ਮੰਮੀ ਗਏ, ਭੱਜਣ ਲੱਗੇ ਮੰਮੀ, ਤੇ ਫਿਰ ਡੈਡੀ ਪਹਿਲਾਂ ਡਰ ਕੇ ਮੰਜੇ ਥੱਲੇ ਲੁੱਕ ਗਏ ਸੀ। ਫਿਰ ਡੈਡੀ ਆਏ ਬਾਹਰ, ਡੈਡੀ ਨੂੰ ਵਾਲਾਂ ਤੋਂ ਫੜਿਆ।
ਡੈਡੀ ਨੂੰ ਵਾਲਾਂ ਤੋਂ ਫੜ ਕੇ ਬਾਹਰ ਲੈ
ਡੈਡੀ ਡਰ ਕੇ ਜਦੋਂ ਲੁੱਕ ਗਏ ਸੀ, ਡੈਡੀ ਨੂੰ ਵਾਲਾਂ ਤੋਂ ਬਾਹਰ ਫੜ ਖਿੱਚ ਕੇ ਤੇ ਬਾਹਰ ਲਿਆਂਦਾ। ਫਿਰ ਉਹਨਾਂ ਦੇ ਉੱਤੇ ਹਮਲਾ ਕੀਤਾ, ਦਾਤਰ ਮਾਰੇ ਉਹਨਾਂ ਦੇ, ਲੱਤ ਤੋੜੀ, ਬਾਂਹ ਵੀ ਤੋੜੀ ਤੇ ਮਤਲਬ ਸਿਰ 'ਚ ਵੀ ਮਾਰੀਆਂ ਤੇ ਥਾਂ ਥਾਂ ਤੇ ਮਾਰ ਕੇ ਮਤਲਬ ਉਹਨਾਂ ਦੀ ਜਾਨ ਲਈ ਏਦਾਂ।
ਉਹ ਕਾਰਨ ਕੀ ਹੈ ਉਹਦਾ?
ਕਾਰਨ ਇਹ ਹੀ ਮੇਰੇ ਭੂਆ ਜੀ ਦਾ ਮੁੰਡਾ ਸੀ ਤੇ ਇਹਨਾਂ ਦੀ ਤਿੰਨ ਸਾਲ ਪਹਿਲਾਂ ਦੀ ਗੱਲ ਸੀ ਤੇ ਉਹਨਾਂ ਦੀ ਮੁੰਡੇ ਵਾਲਿਆਂ ਦੀ ਭੈਣ ਸੀ ਤੇ ਉਹ ਏਦਾਂ ਗੱਲਬਾਤ ਚੱਲਦੀ ਸੀ ਇਹਨਾਂ ਦੀ ਤੇ ਉਹ ਮਤਲਬ ਕੁੜੀ ਲੈ ਗਿਆ ਸਾਡੇ ਪਿੰਡ ਦੀ ਤੇ ਉਹ ਇਸ ਕਰਕੇ ਆਏ ਸੀ ਘਰੇ।
ਕਿਹੜੇ ਬੰਦੇ ਉਹ ਜਿਹਨਾਂ ਮਾਰਿਆ?
ਕੁੜੀ ਦੇ ਭਰਾ ਸੀ, ਉਹਨਾਂ ਦਾ ਨਾਮ ਵੱਡਾ ਆਕਾਸ਼, ਛੋਟਾ ਰਾਹੁਲ ਤੇ ਇੱਕ ਹੈਪੀ।
ਕੀ ਨਾਂ? ਕਿਹੜੇ ਪਿੰਡ ਦੇ?
ਇਹ ਸਾਡੇ ਪਿੰਡ ਦੇ ਹੀ ਮਰਾਣੇ ਦੀ।
ਤੇ ਤੁਹਾਡੇ ਡੈਡੀ ਦਾ ਨਾਮ ਕੀ ਹੈ?
ਰਾਮਪਾਲ ਸਿੰਘ son of Tarlok Singh.
ਤੇ ਤੇਰਾ ਨਾਮ ਕੀ?
Rajveer Kaur.
ਸਾਰੀ ਗੱਲਬਾਤ ਹੋਈ ਹੈ।
ਕੁਲਵਿੰਦਰ ਕੌਰ, ਰਾਮਪਾਲ ਸਿੰਘ। ਇਸ ਤਰ੍ਹਾਂ ਸਾਡੇ ਨਨਾਣ ਦਾ ਮੁੰਡਾ ਸੀ, ਦੋਹਤਾ ਸਾਡਾ, ਉਹ ਕੁੜੀ ਨੂੰ ਲੈ ਗਿਆ। ਦੋਵਾਂ ਦੀ ਗੱਲਬਾਤ ਬਹੁਤ ਤਿੰਨ ਸਾਲ ਹੋ ਗਏ ਚੱਲਦੀ ਨੂੰ, ਪਤਾ ਸੀ ਘਰਦਿਆਂ ਨੂੰ ਵੀ ਪਤਾ ਸੀ। ਤੇ ਇਸ ਤਰ੍ਹਾਂ ਲੈ ਗਿਆ ਉਹਨਾਂ ਨੂੰ, ਅਸੀਂ ਕੂਣਾ ਬੋਲਿਆ ਨਾ ਸੱਦ- ਛੱਡ- ਛੱਡਤਾ ਉਹਨਾਂ ਦਾ, ਤੇ ਇਸ ਕਰਕੇ ਮੇਰਾ ਪਤੀ ਨੂੰ ਉਹਨਾਂ ਨੇ ਮਾਰਿਆ।
ਕੀ ਕੀ ਹਥਿਆਰ ਸੀ ਉਹਨਾਂ ਕੋਲ?
ਉਹ ਹਥਿਆਰ ਦਾਤਰ, ਹੋਰ ਸੱਬਲ,
ਤੁਹਾ- ਤੁਹਾਨੂੰ ਮਾਰਿਆ ਕੁੱਟਿਆ?
ਹਾਂਜੀ, ਸਾਨੂੰ ਜੁੰਡਿਆਂ ਤੋਂ ਫੜਿਆ, ਕੁੜੀ ਦੇ ਕੱਪੜੇ ਪਾੜੇ, ਕੁੜੀ ਨੂੰ ਵੀ ਵਾਲਾਂ ਤੋਂ ਫੜਿਆ, ਸੁੱਟਿਆ ਸਾਨੂੰ ਥੱਲੇ ਸੁੱਟਿਆ। ਪਤੀ ਮੇਰੇ ਨੂੰ ਅ, ਵਾਲਾਂ ਤੋਂ ਫੜ ਕੇ ਬਾਹਰ ਆਣ ਕੇ ਕੁੱਟਿਆ, ਉੱਥੇ ਥਾਂ ਤੇ ਮੁਕਾ ਗਏ।
ਕੀ ਨਾਮ ਹੈ ਤੁਹਾਡੇ ਪਤੀ ਦਾ?
ਰਾਮਪਾਲ ਸਿੰਘ।
ਤੇ ਉਹ ਮੁੰਡੇ ਕੌਣ ਹੈ ਜਿਹਨਾਂ ਮਾਰਿਆ?
ਪਿੰਡ ਦੇ ਮਰਾਣੇ ਦੇ।
ਕੀ ਨਾਮ ਹੈ?
ਰਾਹੁਲ, ਜੈਕ, ਹੈਪੀ।
ਤੁਹਾਡੇ ਗੁਆਂਢੀ ਆ?
ਗਵਾਂਢੀ ਗੁਆਂਢੀ ਕੋਈ ਨਹੀਂ ਸਾਡੇ, ਉੱਥੇ ਪਿੰਡ ਹੀ ਆ, ਮਰਾਣੇ ਦੇ ਹੀ ਆ।
ਪੁਲਿਸ ਕਿੰਨੇ ਚਿਰ ਬਾਅਦ ਆਈ ਆ?
ਹਾਂਜੀ।
ਪੁਲਿਸ ਕਿੰਨੇ ਚਿਰ ਬਾਅਦ ਆਈ ਹੈ?
ਹਾਂ, ਪੁਲਿਸ ਅੱਜ।
ਉਹ ਇਹ ਤਿੰਨ ਮ- ਅਹ ਬੰਦਿਆਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ। ਹੈਪੀ ਏਲੀਅਸ ਮਾਣਾ ਹੈਗਾ, ਅ, ਆਕਾਸ਼ਦੀਪ ਏਲੀਅਸ ਜੈਕ ਹੈਗਾ ਤੇ ਰਾਹੁਲ ਪੁੱਤਰ ਭੁਪਿੰਦਰ ਸਿੰਘ ਹੈਗਾ। ਆਕਾਸ਼ਦੀਪ ਦੀ ਜਿਹੜੀ ਸ- ਅ, ਸੀਗੀ ਸਿਸਟਰ ਸੀਗੀ, ਇਹ ਉਹਦੇ ਲੜਕੇ ਜਿਹੜਾ ਸੀਗਾ ਰਾਮਪਾਲ ਜੀ ਦੀ ਡੈਥ ਹੋਈ ਹੈ, ਉਹਦੇ ਭਾਂਜਾ ਸੀਗਾ ਗੁਰਦਿੱਤ, ਉਹਦੇ ਨਾਲ ਇਹ ਵਿਆਹ ਕਰਕੇ ਭੱਜ ਕੇ ਇਹਨਾਂ ਨੇ ਵਿਆਹ ਕਰਾ ਲਿਆ ਸੀ। ਤੇ ਉਸੇ ਦੀ ਖੁੰਦਕ ਦੇ ਵਿੱਚ ਆ ਕੇ ਇਹਨਾਂ ਨੇ ਰਾਤ ਨੂੰ ਤੇ ਉਹਦੇ ਘਰੇ ਵੜ ਕੇ ਤੇ ਜਾ ਕੇ ਉਹਨੂੰ ਜਿਹੜਾ ਰਾਮਪਾਲ ਸੀਗਾ ਉਹਨੂੰ ਸੱਟਾਂ ਸੁੱਟਾਂ ਮਾਰੀਆਂ ਤੇ ਉਹਦੀ ਡੈਥ ਹੋ ਗਈ ਉੱਥੇ।
ਸਰ, ਪਰਚਾ ਦਰਜ ਕਰਤਾ ਜੀ?
ਹਾਂ, ਐਫ ਆਈ ਆਰ ਲੌਜ ਹੋ ਗਈ ਹੈਗੀ ਹੈ। ਦੋ ਜਿਹੜੇ ਹੈਗੇ ਤਿੰਨੋਂ ਮੁਲਜ਼ਮ, ਉਹਨਾਂ ਦੀ ਭਾਲ ਜਾਰੀ ਹੈਗੀ ਹੈ। ਜਲਦੀ ਜਲਦੀ ਇਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਾਂਗੇ। ਟੀਮਾਂ ਸਾਡੀ ਸਾਰੀ ਗਈਆਂ ਹੋਈਆਂ ਜੀ।